ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਆਪਾਂ ਸਭ ਨੂੰ ਪਤਾ ਹੈ ਕਿ ਬੀਤੇ ਦਿਨੀ Bhai Amritpal Singh Mehron ਉਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਤੇਜ਼ੀ ਨਾਲ ਵਾਇਰਲ ਹੋ ਰਹੀ, ਜਿਸ ਵਿੱਚ ਉਹ ਰੋਂਦੇ ਹੋਏ ਦਿਖਾਈ ਦੇ ਰਹੇ ਨੇ। ਉਸ ਦੇ ਚੱਲਦਿਆਂ ਹੀ Bhaana Sidhu ਨੇ ਪੋਸਟ ਕਰਕੇ ਇੱਕ ਵੀਡੀਓ ਕੀ ਕਿਹਾ, ਦਿਖਾਉਂਦੇ ਹਾਂ ਤੁਹਾਨੂੰ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ ਨੇ, ਵੀਡੀਓ ਦੇ ਥੱਲੇ ਬਣੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਇਓ, ਨਾਲ ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਦੱਸ ਕੇ ਜ਼ਰੂਰ ਜਾਇਓ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਵੇਂ ਦੀ ਲੱਗੀ। ਬਾਕੀ Bhaana Sidhu ਤੋਂ ਬਾਅਦ Bhai Amritpal Singh Mehron ਨੇ ਇੱਕ ਹੋਰ ਵੀਡੀਓ ਅਪਲੋਡ ਕਰਕੇ ਕੀ ਕਿਹਾ, ਦਿਖਾਉਂਦੇ ਹਾਂ ਨਾਲ ਹੀ ਤੁਹਾਨੂੰ ਉਹ ਵੀ ਵੀਡੀਓ। ਬਾਕੀ ਇਸੇ ਤਰ੍ਹਾਂ ਦੀਆਂ ਹੋਰ ਪੰਜਾਬੀ ਇੰਡਸਟਰੀ ਦੇ ਨਾਲ ਜੁੜੀਆਂ ਨਵੀਆਂ ਤੋਂ ਨਵੀਆਂ ਅਪਡੇਟ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਨਾਲ ਹੀ ਬੈਲ ਦੇ ਆਈਕਨ ਤੇ ਪ੍ਰੈਸ ਕਰਕੇ ਜ਼ਰੂਰ ਜਾਇਓ। ਬਾਕੀ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਝਲਕ ਮਿਲਾਉਂਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਤੇ।
ਸਭ ਤੋਂ ਪਹਿਲਾਂ ਤਾਂ ਜੀ ਫਤਿਹ ਪ੍ਰਵਾਨ ਕਰਿਓ, ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓ ਨੂੰ ਦੇਖਣਗੇ। ਅੱਜ ਜਿਹੜੀ ਮੈਂ ਗੱਲਬਾਤ ਕਰਨੀ ਆ, Bhai Amritpal Mehron ਤੇ ਸਾਰੀ ਗੱਲਬਾਤ ਕਰਨੀ ਆ, ਪੂਰੀ ਗੱਲਬਾਤ ਜ਼ਰੂਰ ਸੁਣਨੀ। ਤੁਹਾਨੂੰ ਤੁਹਾਨੂੰ ਸਭ ਨੂੰ ਪਤਾ ਹੀ ਆ ਇਸ ਟਾਈਮ ਪੰਜਾਬ ਕਿੱਧਰਲੇ ਹਾਲਾਤਾਂ ਦੇ ਵਿੱਚ ਜਾ ਰਿਹਾ ਹੈ। ਪੰਜਾਬ ਦੇ ਵਿੱਚ ਪਖੰਡ, ਪਖੰਡੀ ਬਾਬੇ, ਕਰਪਸ਼ਨ, ਨਸ਼ਾ, ਇਹ ਸਾਰਾ ਕੁਝ ਪੰਜਾਬ ਦੇ ਵਿੱਚ ਆਮ ਹੀ ਹੋਇਆ ਪਿਆ। ਤੁਹਾਨੂੰ ਪਤਾ ਹੀ ਆ ਕਿ ਜਿਹੜੀਆਂ ਸਰਕਾਰਾਂ ਨੇ, ਜਿਹੜਾ ਪ੍ਰਸ਼ਾਸਨ ਹੈ, ਜਿਨ੍ਹਾਂ ਦੇ ਕੋਲੇ ਪਾਵਰਾਂ ਨਹੀਂ ਹੈ, ਜਿਨ੍ਹਾਂ ਤੋਂ ਲੋਕਾਂ ਨੂੰ ਉਮੀਦ ਹੁੰਦੀ ਹੈ ਵੀ ਇਹ ਸਾਨੂੰ ਇਨਸਾਫ ਦੇਣਗੇ, ਇਹ ਸਾਡੀ ਗੱਲਬਾਤ ਸੁਣਨਗੇ, ਫਿਰ ਤੁਹਾਨੂੰ ਪਤਾ ਹੀ ਹੈ ਜਿਹੜੇ ਬਾਬੇ ਨੇਗੇ ਇਹਨਾਂ ਕੋਲੇ ਪੈਸਾ ਬਥੇਰਾ ਹੈ, ਨਸ਼ੇ ਵਾਲੇ ਤਸਕਰਾਂ ਕੋਲੇ ਪੈਸਾ ਬਥੇਰਾ ਹੈ। ਜਿਵੇਂ ਕਿ ਤੁਹਾਡੇ ਭਰਾ ਨੇ ਆ ਜੱਟ ਮਾਫੀਆ ਦੇ ਖਿਲਾਫ ਮੋਰਚਾ ਖੋਲ੍ਹਿਆ ਹੋਇਆ, ਇਹਨਾਂ ਕੋਲੇ ਪੈਸਾ ਬਥੇਰਾ ਹੈ। ਇਹ ਫਿਰ ਆਪਣੇ ਤਰੀਕੇ ਨਾਲ ਇਹ ਪ੍ਰਸ਼ਾਸਨ ਨੂੰ ਇਹਨੂੰ ਖਰੀਦਦੇ ਨੇਗੇ। ਚਾਹੁੰਦਾ ਚਾਹੀਦਾ ਤਾਂ ਇਹ ਹੈ ਕਿ ਪ੍ਰਸ਼ਾਸਨ ਨੂੰ ਕਿ ਲੋਕਾਂ ਨੂੰ ਨਿਆਂ ਮਿਲੇ, ਇਨਸਾਫ ਮਿਲੇ। ਜਦੋਂ ਫਿਰ ਇਨਸਾਫ ਨਿਆਂ ਨਹੀਂ ਮਿਲਦਾ, ਫਿਰ ਭਰਾਵੋ ਇਹ ਪੰਜਾਬ ਆ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਗੁਰੂਆਂ ਪੀਰਾਂ ਨੇ ਜਨਮ ਲਿੱਤਾ, ਇੱਥੇ ਚੱਪੇ ਚੱਪੇ ਤੇ ਖੂਨ ਡੁੱਲਿਆ ਹੋਇਆ। ਫਿਰ ਇਹ ਸਮੇਂ ਸਮੇਂ ਅਨੁਸਾਰ ਕੋਈ ਨਾ ਕੋਈ ਨਿਕਲ ਕੇ ਕੋਈ ਨਾ ਕੋਈ ਨੌਜਵਾਨ ਅੱਗੇ ਆਉਂਦੇ ਹੀ ਨੇਗੇ। ਯੋਧੇ ਨਿਕਲ ਕੇ ਅੱਗੇ ਆਉਂਦੇ ਨੇ, ਉਹਨਾਂ ਦੇ ਵਿੱਚੋਂ ਸਾਡਾ ਇਹ ਭਰਾ ਅੰਮ੍ਰਿਤਪਾਲ ਮਹਿਰੋਂ ਆਇਆ। ਜਦੋਂ ਜਿਹੜਾ ਕਿ ਜਿਹੜੀ ਕਹਿੰਦੇ ਬਾੜ ਹੀ ਖੇਤ ਨੂੰ ਖਾਣ ਲੱਗ ਜੇ, ਫਿਰ ਉਹ ਖੇਤ ਦਾ ਬਚਣਾ ਮੁਸ਼ਕਲ ਹੁੰਦਾ। ਇਸ ਕਰਕੇ ਇਹ ਪ੍ਰਸ਼ਾਸਨ, ਇਹ ਪੁਲਿਸ ਜੋ ਕਿ ਜੋ ਕੀ ਕਾਰਵਾਈ ਕਰਦੇ, ਇਹ ਕਹਿੰਦੇ ਨੇ ਦੇਖੋ ਜੀ ਸਾਡੇ ਤੋਂ ਬਾਹਰ ਹੋਏ, ਤੁਸੀਂ ਕਾਨੂੰਨ ਨੂੰ ਹੱਥਾਂ ਦੇ ਵਿੱਚ ਲੈ ਰਹੇ ਹੋ। ਕਾਨੂੰਨ ਹੱਥਾਂ ਦੇ ਵਿੱਚ ਕਦੋਂ ਲੈਂਦੇ ਹੋ? ਜਦੋਂ ਕਾਨੂੰਨ ਦਾ ਤੁਸੀਂ ਜਿਹੜੀ ਕਿ ਦੁਰਵਰਤੋਂ ਕਰਦੇ ਹੋ। ਦੁਰਵਰਤੋਂ ਕਿਵੇਂ ਕਰਦੇ ਹੋ? ਇੱਕ ਪਾਸੇ ਤਾਂ ਚਾਹੁੰਦਾ ਕਿ ਬੰਦਾ ਮੈਂ ਕੋਈ ਨਾ ਕੋਈ ਸਿਸਟਮ ਨੂੰ ਸੁਧਾਰਨਾ, ਦੂਜੇ ਪਾਸੇ ਤੁਸੀਂ ਕੀ ਹੁੰਦਾ, ਦੂਜੇ ਪਾਸੇ ਕਾਰਵਾਈ ਕਰਦੇ ਨੇ, ਜਿਹੜਾ ਬੰਦਾ ਲੜ ਰਿਹਾ ਉਹਦੇ ਦੇ ਉੱਪਰ ਤੁਸੀਂ ਝੂਠੇ ਪਰਚੇ ਪਾਉਣੇ ਹੋ। ਇਹ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਕੰਮ ਹੁੰਦਾ ਆ ਰਿਹਾ ਤੇ ਹੁਣ ਵੀ ਇਹ ਕੰਮ ਚੱਲਦਾ ਆ ਰਿਹਾ। ਕਿੱਥੇ ਦਾ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਇਹ ਗੱਲ ਚਾਹੀਦਾ ਵੀ ਉਹ ਬੰਦੇ ਨੂੰ ਸਵਾ ਸੇ ਦੇਵੇ ਜਿਹੜੇ ਚੰਗਾ ਕੰਮ ਕੀਤਾ।
ਪਰ ਪ੍ਰਸ਼ਾਸਨ ਕੀ ਹੁੰਦਾ ਕਿ ਉਹਦੇ ਉੱਪਰ ਉਲਟਾ ਪਰਚਾ ਪਾ ਕੇ ਜਿਹੜਾ ਜਿਹਦੇ ਕੋਲੇ ਪੈਸਾ, ਜਿਹਦੇ ਕੋਲੇ ਭਾਈ ਕੋਈ ਕਿਸੇ ਨਾਲ ਯਾਰੀ ਆ, ਫਿਰ ਉਹਦੇ ਉੱਪਰ ਉਹਦੇ ਉੱਪਰ ਕਾਰਵਾਈ ਕਰਦੇ ਨੇਗੇ। ਦੂਜਾ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇੱਕ ਹੋਰ ਬੰਦਾ ਬਹੁਤ ਰੜਕਦਾ ਹੁੰਦਾ ਵੀ ਇਹ ਦੇਖੋ ਜੀ, ਜਿਹੜਾ ਹਕੂਮਤ ਆ ਉਹਨੂੰ ਇਹ ਬੰਦਾ ਬੜਾ ਰੜਕਦਾ ਹੁੰਦਾ ਵੀ ਦੇਖੋ ਜੀ ਇਹ ਲੋਕਾਂ ਦੇ ਵਿੱਚ ਪਾਪੂਲਰ ਹੋ ਰਿਹਾ। ਉਹ ਲੋਕਾਂ ਦੇ ਵਿੱਚ ਪਾਪੂਲਰ ਕਿਉਂ ਹੋ ਰਿਹਾ? ਲੋਕਾਂ ਲੋਕਪ੍ਰਿਆ ਲੀਡਰ ਕਿਉਂ ਬਣ ਰਿਹਾ? ਕਿਉਂਕਿ ਉਹ ਲੋਕਾਂ ਦੀ ਗੱਲ ਕਰ ਰਿਹਾ, ਲੋਕਾਂ ਦੇ ਹੱਕਾਂ ਦੀ ਗੱਲ ਕਰ ਰਿਹਾ। ਇਸ ਕਰਕੇ ਇਹ ਸਰਕਾਰ ਨੂੰ ਦੂਜੀ ਗੱਲ ਬਰਦਾਸ਼ਤ ਨਹੀਂ ਹੁੰਦੀ। ਭਰਾਵੋ, ਸਾਨੂੰ ਜਿਹੜਾ ਵੀ ਕੋਈ ਪੰਜਾਬ ਦੀ ਚੰਗੀ ਗੱਲ ਕਰਦਾ ਤਾਂ ਖੜਨਾ ਚਾਹੀਦਾ। ਹਕੂਮਤਾਂ ਤੁਹਾਨੂੰ ਪਤਾ ਹੀ ਆ ਕਿ ਜਿਹੜਾ ਪੈਸੇ ਲੈ ਕੇ ਝੂਠੇ ਪਰਚੇ ਪਾਉਣਾ ਇਹਨਾਂ ਦਾ ਆਮ ਹੀ ਗੱਲ ਹੈ। ਤੁਸੀਂ ਮੇਰੇ ਤੇ ਦੇਖ ਲਓ ਕਿੰਨੇ ਚੋਨ ਚੈਨੀ ਚੋਰ ਤੱਕ ਬਣਾਇਆ ਇਹਨਾਂ ਨੇ। ਇਹੋ ਜਿਹੇ ਅਨੇਕਾਂ ਹੀ ਬੰਦੇ ਨੇਗੇ ਜਿਹੜੇ ਹੀ ਬੰਦੇ ਸਮਾਜ ਦੀ ਕੋਈ ਸੁਧਾਰਨ ਦੀ ਗੱਲ ਕਰ ਰਹੇ ਨੇ, ਜਾਂ ਉਹਨਾਂ ਨੂੰ ਮਰਵਾਉਂਦੇ ਨੇ ਜਾਂ ਜੇਲ੍ਹਾਂ 'ਚ ਢਾਉਂਦੇ ਨੇ ਜਾਂ ਫਿਰ ਆਹ ਕੁਝ ਹੁੰਦਾ। ਇਸ ਕਰਕੇ ਭਾਈ ਅੰਮ੍ਰਿਤਪਾਲ ਨੇ, ਅੰਮ੍ਰਿਤਪਾਲ ਮਹਿਰੋਂ ਨੇ ਜਿਹੜਾ ਪਖੰਡ ਦਾ ਬੋਲਬਾਲਾ, ਜਿਹੜਾ ਪਖੰਡੀ ਬਾਬੇ ਚੱਲ ਰਹੇ ਨੇ, ਉਹਨਾਂ ਹੋਰ ਵੀ ਬਹੁਤ ਸਾਰੇ ਸਮਾਜ ਦੇ ਸਮਾਜ ਦੇ ਚੰਗੇ ਸੁਧਾਰਕ ਕੰਮ ਕਰ ਰਹੇ ਨੇ, ਪਰ ਜਿਹੜਾ ਪ੍ਰਸ਼ਾਸਨ ਨੂੰ ਅੱਖਾਂ ਦੇ ਵਿੱਚ ਰੜਕਦਾ। ਦੂਜੀ ਦੇਖੋ ਸਭ ਤੋਂ ਵੱਡੀ ਗੱਲ ਹੈ, ਚਲੋ ਇੱਕ ਨੌਜਵਾਨ ਹੈ, ਛੋਟੀ ਉਮਰ ਦਾ ਨੌਜਵਾਨ ਹੈ, ਹੁਣ ਉਹਦੇ ਵਿੱਚ ਕੀ ਹੋਇਆ ਪਿਆ, ਜਿੰਨੇ ਜਿੰਨੇ ਖੁੰਡ ਨੇਗੇ, ਜਿਹੜੇ ਖੁੰਡ ਨੇਗੇ, ਜਿਵੇਂ ਕਿ ਪੁਰਾਣੇ ਸਾਡੇ ਲੀਡਰ ਨੇਗੇ, ਚਾਹੇ ਪੰਥਕ ਜਥੇਬੰਦੀਆਂ ਦੀ ਗੱਲ ਕਰ ਲਓ ਜਾਂ ਸਿੱਖ ਜਥੇਬੰਦੀਆਂ ਦੀ ਗੱਲ ਕਰ ਲਓ, ਜਿਨ੍ਹਾਂ ਨੇ ਕੁਝ ਕਰਨਾ ਹੀ ਨਹੀਂਗਾ, ਹੁਣ ਉਹਨਾਂ ਨੂੰ ਕੀ ਹੁੰਦਾ, ਉਹ ਸਾਂਕਾ ਉਲਟਾ ਉਹਦੇ ਵਿਰੋਧ ਚੱਲਦੀਆਂ ਨੇ, ਉਹਨਾਂ ਨੇ ਕੁਝ ਕਰਨਾ ਨਹੀਂ, ਉਹਨਾਂ ਹੁੰਦਾ ਵੀ ਸਾਡੀ ਕਿਤੇ ਮਹਿਮਾ ਨਾ ਘਟ ਜੇ, ਵੀ ਇਹ ਬੰਦਾ ਚੰਗਾ ਕੰਮ ਕਰ ਰਿਹਾ, ਲੋਕਾਂ ਦੇ ਦਿਲ ਜਿੱਤ ਕੇ ਸਾਨੂੰ ਤਾਂ ਕੋਈ ਪੁੱਛਣੋਂ ਹੀ ਹਟ ਜੂਗਾ। ਦੇਖੋ ਕਿੱਡੀਆਂ ਸਾਡੀਆਂ ਵੱਡੀਆਂ ਪੰਥਕ ਜਥੇਬੰਦੀਆਂ ਨੇਗੀਆਂ, ਕੀ ਕੁਛ ਇਸ ਟਾਈਮ ਪਖੰਡਵਾਦ ਦਾ ਬੋਲਬਾਲਾ ਬੋਲਬਾਲਾ ਵਧਿਆ ਹੋਇਆ, ਕੋਈ ਵੀ ਸਟੈਂਡ ਲੈਣ ਨੂੰ ਤਿਆਰ ਨਹੀਂ, ਕੋਈ ਵੀ ਕੋਈ ਨੌਜਵਾਨ ਕਿਸੇ ਦੇ ਪਿੱਛੇ ਦਾ ਸਟੈਂਡ ਤਾਂ ਲੈਣ ਨਾ। ਪੰਥਕ ਜਥੇਬੰਦੀਆਂ, ਆਪਾਂ ਸ਼੍ਰੋਮਣੀ ਕਮੇਟੀ ਦੀ ਗੱਲ ਕਰ ਲਈਏ, ਹੋਰ ਜਿੰਨੀਆਂ ਸਾਡੀਆਂ ਸੰਸਥਾਵਾਂ ਨੇਗੀਆਂ, ਕਿੰਨੀਆਂ ਸਾਡੇ ਸਿੱਖ ਸੰਸਥਾਵਾਂ ਨੇਗੀਆਂ, ਕੋਈ ਤਾਂ ਸਟੈਂਡ ਉਸ ਨੌਜਵਾਨ ਦੇ ਹੱਕ ਦੇ ਵਿੱਚ ਲਓ। ਇਸ ਕਰਕੇ ਜਿੱਥੇ ਵੀ ਸਾਨੂੰ ਕਿਤੇ ਬੁਲਾਉਣਗੇ, ਕੋਈ ਇਕੱਠ ਹੋਊਗਾ, ਅਸੀਂ ਆਪਣੇ ਤਰੀਕੇ ਨਾਲ ਭਾਈ ਅੰਮ੍ਰਿਤਪਾਲ ਮਹਿਰੋਂ ਦਾ ਸਾਥ ਦੇਵਾਂਗੇ। ਤੇ ਮੈਂ ਆਪਣਾ ਦਾ ਨੰਬਰ ਵੀ ਕਾਫੀ ਵਾਰੀ ਟਰਾਈ ਕਰਿਆ, ਕਿਉਂਕਿ ਮੈਨੂੰ ਪਤਾ ਜਦੋਂ ਇਹੋ ਜਿਹੇ ਕੰਮ ਹੋ ਜਾਂਦੇ ਨੇ ਫਿਰ ਨੰਬਰ ਨੰਬਰ ਨਹੀਂ ਲੱਗਦੇ ਹੁੰਦੇ। ਇਸ ਕਰਕੇ ਪਰ ਮੇਰੀ ਉਹ ਵੀਡੀਓ ਉਹਨਾਂ ਤੱਕ ਪਹੁੰਚ ਜਾਣੀ ਆ ਕਿ ਭਾਈ ਸਾਹਿਬ ਅਸੀਂ ਤੁਹਾਡੇ ਨਾਲ ਆ, ਜਿੱਥੇ ਵੀ ਕਿਤੇ ਹੁਕਮ ਲਾਓਗੇ ਅਸੀਂ ਆਵਾਂਗੇ, ਤੁਸੀਂ ਚੰਗਾ ਕੰਮ ਕਰ ਰਹੇ ਹੋ। ਨਹੀਂ ਤਾਂ ਤੁਹਾਨੂੰ ਪਤਾ ਹੀ ਆ, ਤੁਸੀਂ ਜਿਹੜੀ ਕਿ ਸਾਰੀ ਤੁਹਾਡੀ ਦੁਨੀਆ ਨੇ ਵੀਡੀਓ ਸੁਣ ਚੁੱਕੀ ਆ, ਤੁਸੀਂ ਜੋ ਕੁਝ ਬੋਲਿਆ ਉਹ ਸਭ ਨੂੰ ਲੋਕਾਂ ਨੂੰ ਪਤਾ ਹੀ ਆ, ਹਨਾ। ਇਸ ਕਰਕੇ ਇਹ ਸਿੱਖ ਜਥੇਬੰਦੀਆਂ ਨੂੰ ਸਾਥ ਦੇਣਾ ਚਾਹੀਦਾ, ਨਾ ਕਿ ਜਿਹੜੇ ਬਣੇ ਬੈਠੇ ਨੇ, ਜਿਨ੍ਹਾਂ ਕੋਲੇ ਅਹੁਦੇ ਨੇ, ਜਿਨ੍ਹਾਂ ਕੋਲੇ ਪਾਵਰਾਂ ਨੇ, ਉਹਨਾਂ ਨੂੰ ਇਹ ਹੋ ਜਾਂਦਾ ਵੀ ਬਸ ਜੀ ਅਸੀਂ ਬੋਲਾਂਗੇ ਪਤਾ ਨਹੀਂ ਕੀ ਸਾਡੀ ਕੋਈ ਕਦਰ ਘਟ ਜਾਣੀ ਆ ਜਾਂ ਕੋਈ ਸਾਡੀ ਇਹਨੇ ਕੋਈ ਉੱਪਰ ਚਲਾ ਜਾਣਾ। ਇਹ ਬਹੁਤ ਗੱਲਾਂ ਜਿਹੜੀਆਂ ਚੁੱਭਦੀਆਂ ਨੇਗੀਆਂ। ਆਓ ਨੌਜਵਾਨ ਨੂੰ, ਕੋਈ ਵੀ ਪੰਜਾਬ ਲਈ ਚੰਗਾ ਕੰਮ ਕਰਦਾ, ਕਦਮ ਚੱਕਦਾ ਪੰਜਾਬ ਨੂੰ ਸੁਧਾਰਨ ਦੀ, ਬੇਸ਼ੱਕ ਉਹ ਨਸ਼ੇ ਦੀ ਗੱਲ ਕਰ ਲਓ, ਬੇਸ਼ੱਕ ਇਹ ਪਖੰਡ ਦੇ ਬੋਲਬਾਲੇ ਦੀ ਗੱਲ ਕਰ ਲਓ, ਹੋਰ ਵੀ ਜਿਹੜੇ ਵੀ ਅਨੇਕਾਂ ਮੁੱਦੇ ਨੇ ਜਿਨ੍ਹਾਂ ਤੇ ਕੋਈ ਲੜਦਾ, ਤਾਂ ਸਾਨੂੰ ਸਾਥ ਉਹਦਾ ਦੇਣਾ ਚਾਹੀਦਾ। ਇਸ ਕਰਕੇ ਇਹ ਗੱਲ ਨਹੀਂ ਹੈਗੀ ਵੀ ਅਸੀਂ ਦੇਖੀ ਜਾਈਏ, ਹਨਾ। ਤੇ ਸਰਕਾਰਾਂ ਨੇ ਤੁਹਾਨੂੰ ਪਤਾ ਜ਼ੁਲਮ ਕਰਨਾ ਹੀ ਹੁੰਦਾ, ਸਰਕਾਰਾਂ ਹਮੇਸ਼ਾ ਤੁਹਾਨੂੰ ਪਤਾ ਹੀ ਹੈ, ਇਹ ਜਿਹੜੀ ਇਹ ਸਰਕਾਰ ਦੀ ਗੱਲ ਕਰੀਏ, ਸਰਕਾਰਾਂ ਨੂੰ ਹਮੇਸ਼ਾ ਇਹ ਹੁੰਦਾ ਹੀ ਹੈ ਕਿ ਇਹਨਾਂ ਨੇ ਪੈਸਾ ਇਕੱਠਾ ਕਰਕੇ ਜਾਂ ਲੀਡਰਾਂ ਨੇ ਪੈਸਾ ਇਕੱਠਾ ਕਰਕੇ ਇਹਨਾਂ ਨੇ ਆਪਣੇ ਘਰ ਭਰਨੇ ਹੁੰਦੇ, ਇਹਨਾਂ ਨੂੰ ਕਿਸੇ ਨਾਲ ਕੋਈ ਸਲੂਕ ਨਹੀਂ ਹੁੰਦਾ।
ਇਸ ਕਰਕੇ ਆਓ ਆਪਣੇ ਤਰੀਕੇ ਨਾਲ ਆਪਾਂ ਸਾਰੇ ਸਾਰੇ ਸੱਚ ਦੀ ਆਵਾਜ਼ ਜਿਹੜੀ ਆਪਾਂ ਬੁਲੰਦ ਕਰੀਏ, ਸਾਰੇ ਜਣੇ ਆਪਾਂ ਜਿਹੜਾ ਵੀ ਕੋਈ ਪੰਜਾਬ ਲਈ ਭਰਾ ਕੁਝ ਕਰਦਾ ਸਾਥ ਦਈਏ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ ਸਮੂਹ ਸਿੱਖ ਜਗਤ ਦਾ, ਪੰਜਾਬ ਦਾ, ਸਾਰੇ ਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਪਿਆਰ ਮਾਣ ਬਖਸ਼ਿਆ ਤੇ ਬਖਸ਼ ਰਹੇ ਹੋ। ਆਸ ਕਰਦਾ ਅੱਗੇ ਵੀ ਆਪਾਂ ਸਾਰੇ ਇਕੱਠੇ ਹੋ ਕੇ ਚੱਲਾਂਗੇ। ਆਪਣੀ ਕਿਸੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਹੈ, ਪਰ ਜਿਹੜਾ ਆਪਣੇ ਰਾਹ ਦੇ ਵਿੱਚ ਆਉਂਦਾ ਬਸ ਆਪਾਂ ਨੂੰ ਥੋੜ੍ਹਾ ਜਿਹਾ ਥੋੜ੍ਹਾ ਸਖਤ ਹੋਣਾ ਪੈਂਦਾ ਗਾ, ਹੋਰ ਗੱਲਬਾਤ ਕੋਈ ਨਹੀਂ ਹੈ। ਤੇ ਪੰਜਾਬ ਦੇ ਵਿੱਚੋਂ ਕਈ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਫੋਨ ਆਉਂਦੇ ਆ, ਮੈਸੇਜ ਮਿਲਦੇ ਆ ਵੀ ਇਕੱਠ ਰੱਖਣਾ, ਇਕੱਠ ਰੱਖਣਾ। ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਆਪਾਂ ਛੱਬੀ ਜਾਂ ਸਤਾਈ ਤਰੀਕ ਨੂੰ ਮੋਗੇ ਸ਼ਹਿਰ ਦੇ ਵਿੱਚ ਹੀ ਸਭ ਤੋਂ ਵੱਡਾ ਇਕੱਠ ਰੱਖਾਂਗੇ। ਜਿੰਨੇ ਵੀ ਸਿੱਖ ਇਸ ਵੀਡੀਓ ਨੂੰ ਦੇਖਣ, ਕੋਈ ਵੀ ਜਥੇਬੰਦੀ ਆ, ਕੋਈ ਵੀ ਕਮੇਟੀ ਆ, ਕੋਈ ਵੀ ਸਮਾਜ ਸੇਵੀ ਸੰਸਥਾ ਜਾਂ ਸਮਾਜ ਸੇਵੀ ਵੀਰ ਨੇ, ਭੈਣ ਨੇ, ਕੋਈ ਵੀ ਪਰਿਵਾਰ ਨੇ, ਸਾਰਿਆਂ ਨੂੰ ਬੇਨਤੀ ਆ ਕਿਸੇ ਵੀ ਪਿੰਡ ਜਾਂ ਸ਼ਹਿਰ ਵਿੱਚ ਨਿੱਜੀ ਇਕੱਠ ਨਾ ਰੱਖਿਆ ਜਾਵੇ। ਆਪਾਂ ਸਭ ਤੋਂ ਵੱਡਾ ਇਕੱਠ ਤੇ ਇੱਕੋ ਇਕੱਠ ਆਪਾਂ ਮੋਗੇ ਸ਼ਹਿਰ ਦੇ ਵਿੱਚ ਰੱਖਾਂਗੇ, ਜਿੱਥੋਂ ਦਾ ਮੈਂ ਰਹਿਣ ਵਾਲਾ ਵਾਂ। ਉੱਥੇ ਆਪਾਂ ਜੋ ਵੀ ਹੈਗਾ ਗੱਲਬਾਤ ਰੱਖਾਂਗੇ ਪੰਜਾਬ ਦੇ ਵਿੱਚ ਚੱਲ ਰਹੇ ਹਾਲਾਤਾਂ ਨੂੰ ਲੈ ਕੇ। ਇਹ ਇਕੱਠ ਮੇਰਾ ਨਹੀਂ ਹੋਊਗਾ, ਇਹ ਇਕੱਠ ਕਿਸੇ ਨਿੱਜੀ ਬੰਦੇ ਦਾ ਨਹੀਂ ਹੋਊਗਾ, ਇਹ ਇਕੱਠ ਸਮੂਹ ਪੰਜਾਬ ਦਾ ਸਾਰਿਆਂ ਦਾ ਇਕੱਠਾ ਇਕੱਠ ਹੋਊਗਾ। ਉੱਥੇ ਹਰੇਕ ਧਰਮ ਨੂੰ ਆਉਣ ਦੀ ਇਜਾਜ਼ਤ ਹੋਊਗੀ, ਹਰੇਕ ਧਰਮ ਨੂੰ ਆਪਦਾ ਪੱਖ ਰੱਖਣ ਦੀ ਇਜਾਜ਼ਤ ਹੋਊਗੀ, ਇਹਦੇ ਵਿੱਚ ਕੱਟੜਤਾ ਨਹੀਂ ਵਰਤੀ ਜਾਊਗੀ ਤੇ ਸਭ ਨੂੰ ਸਭ ਦੀ ਇੱਜ਼ਤ ਨੂੰ ਵੇਖ ਕੇ ਹੀ ਇਹ ਇਕੱਠ ਰੱਖਿਆ ਜਾਊਗਾ। ਤੇ ਉਸ ਇਕੱਠ ਬਾਰੇ ਆਪਾਂ ਜੋ ਵੀ ਡਿਟੇਲ ਹੈਗੀ ਆ ਕੁਝ ਸਮੇਂ ਦੇ ਵਿੱਚ ਆਪਾਂ ਸ਼ੇਅਰ ਕਰਾਂਗੇ, ਪੋਸਟਰ ਵੀ ਆਪਾਂ ਸ਼ੇਅਰ ਕਰਾਂਗੇ ਵੀ ਇਕੱਠ ਕਿੱਥੇ ਆ, ਕਿੰਨੇ ਵਜੇ ਆ, ਕਦੋਂ ਆ। ਤੇ ਜਿੱਥੋਂ ਤੱਕ ਵੀ ਸੰਗਤ ਆ ਸਕਦੀ ਆ, ਆਪਾਂ ਤਿੰਨ ਦਿਨਾਂ ਦਾ, ਦੋ ਦਿਨਾਂ ਦਾ ਸਮਾਂ ਲਾ ਕੇ ਚੱਲਾਂਗੇ ਤੇ ਉਹ ਜ਼ਰੂਰ ਪਹੁੰਚਿਓ। ਤੇ ਇੱਕ ਕੱਲ੍ਹ ਚੌਵੀ ਤਰੀਕ ਦਾ ਇਕੱਠ ਬਿਆਸ ਰੱਖਿਆ ਗਿਆ ਹੈਗਾ, ਉੱਥੇ ਵੀ ਜੇ ਕੋਈ ਵੀਰ ਭੈਣ ਪਰਿਵਾਰ ਪਹੁੰਚਣਾ ਚਾਹੁੰਦੇ ਆ, ਉੱਥੇ ਨੇੜੇ ਤੇੜੇ ਦੇ ਹੈਗੇ, ਉਹ ਵੀ ਵੱਧ ਤੋਂ ਵੱਧ ਜ਼ਰੂਰ ਪਹੁੰਚਿਓ। ਤੇ ਮੈਂ ਵੀ ਉੱਥੇ ਹਾਜ਼ਰੀ ਜ਼ਰੂਰ ਭਰੂੰਗਾ ਆਪਣੇ ਸਿੰਘਾਂ ਦੇ ਨਾਲ। ਮੈਂ ਚੜ੍ਹਦੀ ਕਲਾ ਦੇ ਵਿੱਚ ਆ। ਐਂਡ ਦੇ ਉੱਤੇ ਅਖੀਰ ਦੇ ਵਿੱਚ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਜੋ ਬਹੁਤ ਜ਼ਰੂਰੀ ਆ। ਸਾਰਿਆਂ ਸਿੱਖਾਂ ਨੇ, ਸਾਰਿਆਂ ਸੇਵਾਦਾਰਾਂ ਨੇ ਇਸ ਚੀਜ਼ ਨੂੰ ਸਮਝਣਾ। ਛੇ ਮਹੀਨੇ ਤੋਂ ਲੈ ਕੇ ਜਾਂ ਉਦੋਂ ਵੀ ਪਹਿਲਾਂ ਮੈਂ ਬਹੁਤ ਘੱਟ ਕਿਸੇ ਤੋਂ ਮੈਂ ਪੈਸੇ ਬਾਹਰੋਂ ਨਹੀਂ ਮੰਗਵਾਉਂਦਾ, ਨਾ ਹੀ ਮੇਰਾ ਕੋਈ ਬੈਂਕ ਅਕਾਊਂਟ ਹੈਗਾ ਦੋ ਹਜ਼ਾਰ ਵੀਹ ਤੋਂ ਬਾਅਦ, ਠੀਕ ਆ। ਜਿੱਥੇ ਜਿੱਥੇ ਲੋੜ ਹੁੰਦੀ ਸੀ ਆਪਾਂ ਉਹ ਉਹਨਾਂ ਦੇ ਪਰਿਵਾਰਾਂ ਤੱਕ ਉਹ ਪਹੁੰਚਦੀ ਸੇਵਾ ਕੀਤੀ ਸੀ। ਪਰ ਮੈਂ ਇਹ ਕਹਿਣਾ ਚਾਹੁੰਦਾ ਵਾਂ, ਇੱਕ ਰੁਪਈਏ ਦੀ ਵੀ ਲੋੜ ਨਹੀਂ ਹੈ, ਨਾ ਆਪਾਂ ਲਿਆ ਵਾ, ਨਾ ਆਪਾਂ ਹੁਣ ਲੈਣਾ। ਅੱਗੇ ਲੋੜ ਪਈ ਤਾਂ ਅਸੀਂ ਦੱਸ ਦਿਆਂਗੇ ਵੀ ਭਾਈ ਆਹ ਪਰਿਵਾਰ ਨੂੰ ਲੋੜ ਆ ਜਾਂ ਇੱਥੇ ਲੋੜ ਆ, ਤੁਸੀਂ ਸਾਡੀ ਮਦਦ ਕਰੋ। ਪਰ ਇਮੋਸ਼ਨਲ ਹੋ ਕੇ ਆਪਾਂ ਜਾਂ ਹਵਾ ਵੇਖ ਕੇ ਆਪਾਂ ਵੀ ਹੁਣ ਥੋੜ੍ਹਾ ਜਿਹਾ ਇਹ ਇੱਦਾਂ ਦਾ ਮਾਹੌਲ ਹੈ ਤੇ ਵੀ ਆਪਾਂ ਪੈਸੇ ਭੇਜ ਦਈਏ, ਪਹਿਲੀ ਗੱਲ ਤਾਂ ਇਹ ਆ ਵੀ ਸਾਨੂੰ ਇੱਕ ਵੀਹ ਰੁਪਈਏ ਦੀ ਲੋੜ ਨਹੀਂ ਹੈ। ਕਿਸੇ ਨੇ ਵੀ ਮਾਇਆ ਨੂੰ ਖਰਾਬ ਨਹੀਂ ਕਰਨਾ, ਆਪਾਂ ਪੈਸਿਆਂ ਨੂੰ ਖਰਾਬ ਨਹੀਂ ਕਰਨਾ, ਲੋੜਵੰਦ ਪਰਿਵਾਰਾਂ ਦੇ ਉੱਤੇ ਲਾਵਾਂਗੇ ਜਦੋਂ ਲੋੜ ਹੋਈ। ਦੂਜੀ ਗੱਲ, ਜੇ ਕਿਸੇ ਨੇ ਪੈਸੇ ਇਕੱਠੇ ਕੀਤੇ ਆ ਜਾਂ ਕੋਈ ਕਿਸੇ ਦੇ ਕੋਲੇ ਇੱਦਾਂ ਗਾ ਵੀ ਹੁਣ ਤਾਂ ਅਸੀਂ ਇਕੱਠੇ ਕਰੀ ਫਿਰਦੇ ਜਿਵੇਂ ਪਿਛਲੇ ਮੋਰਚਿਆਂ ਦੇ ਵਿੱਚ ਹੁੰਦਾ ਵਾ, ਮੇਰੇ ਨਾਲ ਬਿਨਾਂ ਵੀਡੀਓ ਕਾਲ ਕੀਤੇ ਕਿਸੇ ਨੂੰ ਇੱਕ ਰੁਪਈਆ ਨਹੀਂ ਭੇਜਣਾ ਤੇ ਨਾ ਹੀ ਪੈਸਾ ਦੇਣਾ। ਕਿਸੇ ਵੀ ਬੰਦੇ ਨੂੰ ਕੋਈ ਕੈਸ਼ ਨਹੀਂ ਦੇਣਾ। ਸਾਡੇ ਜਥੇਬੰਦੀ ਜਾਂ ਸਾਡੇ ਸਿੰਘ ਨਾਲ ਦੇ ਆ, ਚਾਹੇ ਪਹਿਲਾਂ ਵਾਲੇ, ਚਾਹੇ ਹੁਣ ਵਾਲੇ, ਚਾਹੇ ਕੋਈ ਵੀ ਆ, ਕਿਤੇ ਵੀ ਆ, ਕਿਸੇ ਵੀ ਸਿੰਘ ਨੂੰ ਕੋਈ ਲੋੜ ਨਹੀਂ। ਛੇ ਮਹੀਨੇ ਤੋਂ ਲੈ ਕੇ ਹੁਣ ਤੱਕ ਕਿਸੇ ਤੋਂ ਕੋਈ ਪੈਸਾ ਨਹੀਂ ਲਿਆ, ਨਾ ਹੀ ਸਾਨੂੰ ਲੋੜ ਸੀ, ਨਾ ਹੀ ਸਾਡੇ ਤੱਕ ਪਹੁੰਚਿਆ, ਨਾ ਹੀ ਅਸੀਂ ਮੰਗਿਆ ਤੇ ਨਾ ਹੀ ਅਸੀਂ ਕਿਸੇ ਤੋਂ ਲਿਆ। ਜੇ ਕੋਈ ਲੈ ਗਿਆ ਜਾਂ ਕੋਈ ਗੱਲਬਾਤ ਹੈ ਭਾਈ, ਉਹ ਆਪਦੀ ਪੜਚੋਲ ਕਰੋ ਤੇ ਆਪਦੇ ਤੱਕ ਹੀ ਸੀਮਤ ਰੱਖੋ। ਕਿਸੇ ਵੀ ਸੇਵਾ ਨੂੰ ਲੈ ਕੇ ਜਿੰਨਾ ਚਿਰ ਮੇਰੇ ਨਾਲ ਵੀਡੀਓ ਕਾਲ ਨਹੀਂ ਹੁੰਦੀ, ਆਡੀਓ ਕਾਲ ਨੂੰ ਵੀ ਨਾ ਮੰਨੋ, ਵੀਡੀਓ ਕਾਲ ਨਹੀਂ ਹੁੰਦੀ ਜਾਂ ਮੈਂ ਫੇਸ ਟੂ ਫੇਸ ਨਹੀਂ ਮਿਲਦਾ, ਕਿਸੇ ਵੀ ਮਾਇਆ ਦਾ ਲੈਣ ਦੇਣ ਨਾ ਕਰਿਓ ਤੇ ਆਪਣਾ ਸਾਰੇ ਵੀਰਾਂ ਨੇ ਖਿਆਲ ਰੱਖਣਾ। ਤੇ ਦੂਜੀ ਗੱਲ, ਅਸੀਂ ਹੁਣ ਪ੍ਰੋਗਰਾਮ ਰੱਖਾਂਗੇ ਮੋਗੇ ਦੇ ਵਿੱਚ ਵਿਸ਼ਾਲ ਇਕੱਠ ਦਾ, ਜਿੱਥੇ ਸਾਰਿਆਂ ਨੇ ਹੀ ਆਉਣਾ ਵਾ, ਕਿਉਂਕਿ ਆਪਾਂ ਪੰਜਾਬ ਦੇ ਵਿੱਚ ਸਾਰੇ ਧਰਮ ਵਸਦੇ ਹਾਂ ਤੇ ਸਾਰੇ ਧਰਮਾਂ ਦਾ ਆਪਾਂ ਸਤਿਕਾਰ ਕਰਨਾ। ਸਾਰੇ ਨੌਜਵਾਨ ਤੇ ਸਾਰੀਆਂ ਧੀਆਂ ਆਪਣੀਆਂ ਸਾਰਿਆਂ ਦੀਆਂ ਸਾਂਝੀਆਂ, ਤੇ ਆਪਾਂ ਉਸ ਹਿਸਾਬ ਨਾਲ ਚੱਲਾਂਗੇ ਵੀ ਆਪਣਾ ਪੰਜਾਬ ਖੁਸ਼ਹਾਲ ਹੋਵੇ ਤੇ ਪਹਿਲੋਂ ਵਧੀਆ ਤਰੱਕੀ ਦੇ ਰਾਹ ਤੇ ਚੱਲੇ, ਨਸ਼ਾ ਮੁੱਕੇ ਤੇ ਇੱਜ਼ਤਾਂ ਬਰਕਰਾਰ ਰਹਿਣ। ਆਪਣੀ ਕਿਸੇ ਨਾਲ ਨਿੱਜੀ ਦੁਸ਼ਮਣੀ ਨਹੀਂ ਸੀ, ਜੇ ਆਪਣੇ ਨਾਲ ਜਿੱਦਾਂ ਗੱਲਬਾਤ ਹੋਈ ਆਪਾਂ ਉੱਦਾਂ ਰੱਖੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।